ਹਰਿ ਪੁਰ ਖਾਲਸਾ ਦੇ ਸੰਤਾਂ ਨੇ ਆਪਣੇ ਕਰਕਮਲਾਂ ਨਾਲ ਭਵਨ ਅਤੇ ਗੁੰਬਦਾਂ ਦੀਆਂ ਉਸਾਰੀਆਂ ਦਾ ਕੀਤਾ ਸ਼ੁਭ ਆਰੰਭ। ਬੀਤੇ ਦਿਨੀ ਸ੍ਰੀ ਗੁਰੂ ਰਵਿਦਾਸ ਭਵਨ, ਮੁਹੱਲਾ ਜੱਟਪੁਰਾ, ਕਪੂਰਥਲਾ ਵਿਖੇ ਹਰਿ ਪੁਰ ਖਾਲਸਾ ਦੇ ਸੰਤਾਂ ਵੱਲੋਂ ਆਪਣੇ ਕਰਕਮਲਾਂ ਨਾਲ ਭਵਨ ਤੇ ਗੁੰਬਦਾਂ ਦੀਆਂ ਉਸਾਰੀਆਂ ਦਾ ਸ਼ੁਭ ਆਰੰਭ ਕੀਤਾ ਗਿਆ ਹੈ। ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ, ਮੁਹੱਲਾ ਜੱਟਪੁਰਾ, ਕਪੂਰਥਲਾ ਦੇ ਜਨਰਲ ਸਕੱਤਰ ਸ਼੍ਰੀ ਰਣਜੀਤ ਸਿੰਘ ਰਾਣਾ ਨਾਲ ਹੋਈ ਗੱਲਬਾਤ ਵਿੱਚ ਉਹਨਾਂ ਨੇ ਕਿਹਾ ਕਿ ਇਹ ਭਵਨ ਇੱਕ ਪ੍ਰਾਚੀਨ ਭਵਨ ਹੈ, ਜਿਸ ਦੀ ਜਗ੍ਹਾ ਮਹਾਰਾਜਾ ਜਗਜੀਤ ਸਿੰਘ ਜੀ ਨੇ ਰਿਸ਼ੀ ਠਾਕੁਰ ਦਾਸ ਜੀ ਨੂੰ ਦਾਨ ਵਜੋਂ ਦਿੱਤੀ ਸੀ। ਇਸ ਨੂੰ 10 ਕੁ ਸਾਲ ਪਹਿਲਾਂ ਦੁਬਾਰਾ ਰੈਨੋਵੇਟ ਕੀਤਾ ਗਿਆ ਹੈ। ਇਸ ਭਵਨ ਦੀ ਉਸਾਰੀ ਤਕਰੀਬਨ 2 ਕਨਾਲਾਂ 8 ਮਰਲਿਆਂ ਵਿੱਚ ਹੈ ਤੇ ਇਸ ਦੇ ਅੰਦਰ ਇੱਕ ਲੰਗਰ ਹਾਲ ਅਤੇ ਇੱਕ ਜੰਝ ਘਰ ਵੀ ਬਣਿਆ ਹੋਇਆ ਹੈ ਤੇ ਨੇੜਲੇ ਪਿੰਡਾਂ ਤੋਂ ਗਰੀਬ ਘਰਾਂ ਦੇ ਬੱਚੇ ਬੱਚੀਆਂ ਦੇ ਵਿਆਹਾਂ, ਸ਼ਾਦੀਆਂ ਅਤੇ ਹੋਰ ਪ੍ਰੋਗਰਾਮਾਂ ਤੋਂ ਇਲਾਵਾ ਹਰ ਖੁਸ਼ੀ ਗਮੀ ਦੇ ਕਾਰਜ ਇੱਥੇ ਹੁੰਦੇ ਹਨ ਅਤੇ ਸਭਾ ਵੱਲੋਂ ਕਿਸੇ ਕੋਲੋਂ ਕੋਈ ਬਜਮੀ ਫੀਸ ਨਹੀਂ ਲਈ ਜਾਂਦੀ। ਕੋਈ ਵੀ ਆਪਣੀ ਸ਼ਰਧਾ ਦੇ ਨਾਲ ਕੁਝ ਦੇਣਾ ਚਾਹੇ ਤਾਂ ਉਹ ਦੇ ਸਕਦਾ ਹੈ। ਸਭਾ ਵੱਲੋਂ ਕੋਈ ਬਜਮੀ ਫੀਸ ਨਹੀਂ ਲਈ ਜਾਂਦੀ। ਉਹਨਾਂ ਇਹ ਵੀ ਕਿਹਾ ਕਿ ਗੁਰੂ ਘਰ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਹੈ। ਸੰਗਤਾਂ ਦੇ ਪੈਸੇ ਦੇ ਨਾਲ ਹੀ ਗੁਰੂ ਘਰ ਦੇ ਸਾਰੇ ਕਾਰਜ ਹੁੰਦੇ ਹਨ। ਅੰਤ ਵਿੱਚ ਉਹਨਾਂ ਨੇ ਕਿਹਾ ਕਿ ਸਾਰੀਆਂ ਸੰਗਤਾਂ ਨੂੰ ਗੁਰੂ ਦੀ ਬਾਣੀ ਦੇ ਉੱਤੇ ਅਮਲ ਕਰਨਾ ਚਾਹੀਦਾ ਹੈ। ਸਾਡੇ ਸਮਾਜ, ਸਾਡੇ ਭਾਈਚਾਰੇ ਨੂੰ ਅੱਗੇ ਲਿਆਉਣਾ ਚਾਹੀਦਾ ਹੈ।
ਹਾਂਜੀ ਵੀਰ ਜੀ, ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਵੀਰ ਜੀ, ਇਹ ਜਿਹੜਾ ਗੁਰੂ ਘਰ ਹੈ, ਇਹਦੀ ਜਿਹੜੀ ਰੈਨੋਵੇਸ਼ਨ ਦੇਖ ਕੇ ਔਰ ਇਹਦੀਆਂ ਜਿਹੜੀਆਂ ਭਵਿਆ ਤਿਆਰੀਆਂ ਬਹੁਤ ਹੀ ਅੱਛੀਆਂ, ਸਫਾਈ ਦਾ ਬਹੁਤ ਖਿਆਲ ਜ਼ਿਆਦਾ ਰੱਖਿਆ ਗਿਆ ਜੇਕਰ ਗੁਰੂ ਘਰ ਦੀ ਗੱਲ ਕਰੀਏ ਤੇ ਇਸ ਗੁਰੂ ਘਰ ਨਾਲ ਜੁੜੇ ਹੋਏ ਕੁਝ ਸਵਾਲ ਅਸੀਂ ਪੁੱਛਾਂਗੇ ਤੁਹਾਨੂੰ।
ਜੀ।
ਤੁਹਾਡਾ ਨਾਮ ਪਹਿਲੇ ਦੱਸ ਦਿਓ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰਣਜੀਤ ਸਿੰਘ ਰਾਣਾ, ਜਨਰਲ ਸਕੱਤਰ, ਸ੍ਰੀ ਗੁਰੂ ਰਵਿਦਾਸ ਸਭਾ, ਮੁਹੱਲਾ ਜੱਟਪੁਰਾ।
ਠੀਕ ਹੈ ਜੀ। ਤੇ ਵੀਰ ਜੀ, ਜੇਕਰ ਗੱਲ ਕਰੀਏ ਇਸ ਗੁਰੂ ਘਰ ਦੀ ਤੇ ਇਹਦਾ ਨੀਂਹ ਪੱਥਰ ਜਾਂ ਇਹਦੀ ਜਿਹੜੀ ਇਮਾਰਤ ਦੀ ਉਸਾਰੀ ਕਦੋਂ ਸ਼ੁਰੂ ਕੀਤੀ ਗਈ?
ਇਹ ਜਿਹੜੀ ਨਵੀਂ ਇਮਾਰਤ ਆ ਜੀ, ਕੋਈ 10 ਕੁ ਸਾਲ ਪਹਿਲਾਂ ਤਿਆਰ ਹੋਈ ਹੈ।
ਠੀਕ ਹੈ ਜੀ।
ਹਾਂਜੀ, ਇਹਦਾ ਇਤਿਹਾਸ ਬਹੁਤ ਪੁਰਾਣਾ ਹੈ। ਇਹ ਜਿਹੜੀ ਜਗ੍ਹਾ ਮਹਾਰਾਜਾ ਜਗਜੀਤ ਸਿੰਘ ਨੇ ਰਿਸ਼ੀ ਠਾਕਰ ਦਾਸ ਜੀ ਨੂੰ ਦਾਨ ਵਜੋਂ ਦਿੱਤੀ ਹੈ ਤੇ ਹਰਿ ਪੁਰ ਖਾਲਸਾ ਵਾਲੇ ਸੰਤ ਜੋ ਥੋੜ੍ਹੇ ਦਿਨ ਪਹਿਲਾਂ, 2-4 ਦਿਨ ਪਹਿਲਾਂ ਇੱਥੇ ਉੱਪਰ ਨੀਂਹ ਪੱਥਰਾਂ ਜਿਹੜੇ ਗੁੰਬਦ ਬਣਨੇ ਆ, ਉਹਨਾਂ ਦਾ ਸ਼ੁਭ ਆਰੰਭ ਕਰਕੇ ਗਏ ਨੇ।
ਅਸੀਂ ਇਸ ਦੇ ਵਿੱਚ ਆਪਣੇ ਇੱਕ ਲੰਗਰ ਹਾਲ ਅਤੇ ਜੰਝ ਘਰ ਬਣਵਾਏ ਹੋਏ ਨੇ ਜੀ, ਜਿਸ ਦੇ ਵਿੱਚ ਕੋਈ ਵੀ ਵਿਅਕਤੀ ਆ ਕੇ ਆਪਣਾ ਪ੍ਰੋਗਰਾਮ ਕਰ ਸਕਦਾ ਹੈ। ਕਿਸੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਇੱਥੇ ਅਸੀਂ ਫੀਸ ਨਹੀਂ ਲੈਂਦੇ।
ਠੀਕ ਹੈ ਜੀ।
ਬਿਲਕੁਲ ਫ੍ਰੀ ਹੈ ਜੀ। ਆਪਣੀ ਸ਼ਰਧਾ ਦੇ ਨਾਲ ਕੋਈ ਵੀ ਸੇਵਾ ਭਾਵ ਨਾਲ ਕੋਈ ਵੀ ਕੁਝ ਵੀ ਦੇ ਸਕਦਾ ਹੈ, ਲੇਕਿਨ ਸਭਾ ਵੱਲੋਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਫੀਸ ਨਹੀਂ ਲਈ ਜਾਂਦੀ।
ਵੀਰ ਜੀ, ਜੇਕਰ ਗੱਲ ਕਰੀਏ ਗੁਰੂ ਘਰ ਦੀ ਜਿਹੜੀ ਪੂਰੀ ਇਮਾਰਤ ਹੈ ਤੇ ਕਿੰਨੀ ਥਾਂ ਕਿੰਨੀ ਹੈ, ਕਿੰਨੀ ਜਗ੍ਹਾ ਦੇ ਵਿੱਚ ਇਹ ਸਾਰੀ ਗੁਰੂ ਘਰ ਦੀ ਜਿਹੜੀ ਇਮਾਰਤ ਬਣੀ ਹੈ?
ਇਹ ਤਕਰੀਬਨ ਜਗ੍ਹਾ ਜਿਹੜੀ ਹੈਗੀ ਆ ਜੀ, 2 ਕਨਾਲਾਂ ਦੇ ਨੇੜੇ ਆ ਜੀ, 2 ਕਨਾਲਾਂ ਤੇ 8 ਮਰਲੇ ਆ ਜੀ।
ਠੀਕ ਹੈ ਜੀ। ਔਰ ਹੋਰ ਇਹਦੇ ਵਿੱਚ ਕੀ ਵਿਸ਼ੇਸ਼ਤਾਵਾਂ ਨੇ? ਜਿੱਦਾਂ ਮਤਲਬ ਕਿ ਜੇਕਰ ਆਪਾਂ ਕਪੂਰਥਲਾ ਸ਼ਹਿਰ ਕਾਫੀ ਵੱਡਾ ਹੈ, ਉਹਦੀ ਗੱਲ ਕਰੀਏ ਕਿ ਅਸੀਂ ਜਦੋਂ ਇਸ ਜਗ੍ਹਾ ਤੋਂ ਲੰਘ ਰਹੇ ਸਾਂ ਤੇ ਸਾਨੂੰ ਬਹੁਤ ਹੀ ਅੱਛਾ ਲੱਗਾ ਔਰ ਇਸ ਲਈ ਅਸੀਂ ਤੁਹਾਡੇ ਨਾਲ ਰਾਬਤਾ ਕੀਤਾ ਕਿ ਜਿਹੜੀਆਂ ਗੁਰੂ ਘਰ ਨਾਲ ਜੁੜੀਆਂ ਸੰਗਤਾਂ ਨੇ, ਉਹਨਾਂ ਤੱਕ ਇਹ ਅੱਛਾ ਮੈਸੇਜ ਪਹੁੰਚ ਸਕੇ।
ਇਸ ਦੇ ਵਿੱਚ ਇਹ ਜਿਹੜੀ ਨਵੀਂ ਇਮਾਰਤ ਅਸੀਂ ਬਣਾਈ ਆ ਜੀ, ਇਹਦਾ ਫੁੱਲ ਏਅਰ ਕੰਡੀਸ਼ਨ ਆ ਜੀ।
ਠੀਕ ਸਰ।
ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਥੇ ਪ੍ਰਕਾਸ਼ ਹੈ ਜੀ।
ਠੀਕ ਹੈ ਜੀ।
ਕੋਈ ਵੀ ਆ ਕੇ ਆਨੰਦ ਕਾਰਜ ਕਰ ਸਕਦਾ ਹੈ ਜੀ ਇੱਥੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਹੈਗੀ। ਕਿਸੇ ਵੀ 200-300 ਬੰਦੇ ਦਾ ਇੱਥੇ ਅਰੇਂਜਮੈਂਟ ਜੋ ਵੀ ਹੈ ਹੋ ਸਕਦਾ ਹੈ।
ਠੀਕ ਹੈ ਸਰ।
ਲੰਗਰ ਹਾਲ ਦੇ ਵਿੱਚ ਕੋਈ ਮੈਰਿਜ ਫੰਕਸ਼ਨ, ਕੋਈ ਅੰਤਿਮ ਅਰਦਾਸ, ਕਿਸੇ ਵੀ ਤਰ੍ਹਾਂ ਦਾ ਖੁਸ਼ੀ ਗਮੀ ਦਾ ਪ੍ਰੋਗਰਾਮ ਜੋ ਹੈ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ।
ਵੀਰ ਜੀ, ਜਿਵੇਂ ਕਿ ਤੁਸੀਂ ਦੱਸਿਆ ਕਿ ਕਮੇਟੀ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਫੀਸ ਜਾਂ ਨਹੀਂ ਰੱਖੀ ਗਈ, ਇਹ ਵੀ ਠੀਕ ਹੈ? ਮਤਲਬ ਕਿਸੇ ਤਰ੍ਹਾਂ ਦੀ ਵੀ ਕੋਈ ਫੀਸ, ਜੇ ਕੋਈ ਫੰਕਸ਼ਨ ਇੱਥੇ ਕਰਦਾ ਹੈ, ਕੋਈ ਪਾਰਟੀ ਇੱਥੇ ਫੰਕਸ਼ਨ ਕਰਦੀ ਹੈ, ਕੋਈ ਵਿਆਹ ਸ਼ਾਦੀ ਦਾ, ਤੇ ਇਸ ਤੋਂ ਪਹਿਲੇ ਤੁਸੀਂ ਦੱਸਿਆ ਕਿ ਜਿਹੜੀ ਕਮੇਟੀ ਸੀ ਉਦੋਂ ਕੋਈ ਫੀਸ ਰੱਖੀ ਗਈ ਸੀ।
ਨਹੀਂ ਜੀ, ਅਸੀਂ ਜਦੋਂ ਤੋਂ ਪਾਵਰ ਦੇ ਵਿੱਚ ਆਏ ਹਾਂ, ਅਸੀਂ ਉਹ ਫੀਸ ਜਿਹੜੀ ਬੰਦ ਕਰ ਦਿੱਤੀ ਹੈ।
ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦਾ ਸੰਗਤ ਦਾ ਗੁਰੂ ਘਰ ਹੈ, ਸੰਗਤ ਦਾ ਪੈਸਾ ਹੈ, ਸੰਗਤ ਨੇ ਹੀ ਇਹ ਸਹਿਯੋਗ ਦੇ ਨਾਲ ਹੀ ਇਹ ਚੱਲਦਾ ਤੇ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਚੱਲਣਾ।
ਠੀਕ ਹੈ। ਮਤਲਬ ਕਹਿਣ ਤੋਂ ਭਾਵ ਸ਼ਹਿਰ ਕਪੂਰਥਲਾ ਜਾਂ ਕਪੂਰਥਲੇ ਦੇ ਲਾਗੇ ਲੱਗਦੇ ਪਿੰਡਾਂ ਦੇ ਵੀ ਜਿਹੜੇ ਸੰਗਤਾਂ ਨੇ, ਉਹ ਵੀ ਆਪਣਾ ਇੱਥੇ ਫੰਕਸ਼ਨ ਕਰ ਸਕਦੇ ਨੇ।
ਬਹੁਤ ਦੂਰੋਂ ਦੂਰੋਂ ਲੋਕੀ ਆਉਂਦੇ ਨੇ ਜੀ ਇੱਥੇ ਫੰਕਸ਼ਨ ਕਰਨ ਵਾਸਤੇ।
ਠੀਕ ਹੈ।
ਜਿੰਨੇ ਵੀ ਆਸੇ-ਪਾਸੇ ਮੈਰਿਜ ਪੈਲੇਸ ਨੇ, ਇਹ ਸਾਰੇ ਇੱਥੇ ਆ ਕੇ ਆਨੰਦ ਕਾਰਜ ਵਗੈਰਾ ਕਰਦੇ ਨੇ, ਕਿਉਂਕਿ ਮੇਨ ਗੱਲ ਇਹ ਹੈ ਕਿ ਕੋਈ ਆਦਮੀ ਗਰੀਬ ਹੁੰਦਾ ਹੈ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਸੋ ਅਸੀਂ ਇਸ ਵਾਸਤੇ ਇੱਥੇ ਕੋਈ ਫੀਸ ਨਹੀਂ ਰੱਖੀ। ਗ੍ਰੰਥੀ ਸਿੰਘਾਂ ਦੀ ਜੋ ਭੇਟਾ ਹੈ ਉਹਨਾਂ ਨੂੰ ਦਿੱਤੀ ਜਾਵੇ, ਸਾਡੀ ਸਭਾ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਚਾਰਜ ਨਹੀਂ ਲਿਆ ਜਾਂਦਾ।
ਸੋ ਸਰ, ਐਂਡ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਵੇਖ ਰਹੀਆਂ ਨੇ, ਕੀ ਸੁਨੇਹਾ, ਕੀ ਮੈਸੇਜ ਕੀ ਉਹਨਾਂ ਨੂੰ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਵੱਧ ਤੋਂ ਵੱਧ ਆਪਣੀ ਬਰਾਦਰੀ ਦੇ ਨਾਲ ਸਹਿਯੋਗ ਕੀਤਾ ਜਾਵੇ, ਆਪਣੇ ਗੁਰੂ ਘਰਾਂ ਨੂੰ ਅੱਗੇ ਲਿਆਂਦਾ ਜਾਵੇ। ਪਹਿਲ ਦੇ ਤੌਰ ਦੇ ਉੱਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਉੱਤੇ ਅਮਲ ਕੀਤਾ ਜਾਵੇ, ਤਾਂ ਜੋ ਸਾਡਾ ਗਰੀਬ ਤਬਕਾ ਜੋ ਹੈ ਉੱਪਰ ਉੱਠ ਸਕੇ।
ਠੀਕ ਹੈ ਜੀ, ਧੰਨਵਾਦ ਜੀ।